ਸਾਰ ਕਿਤਾਬਲੀ ਦਾ ਕਰਤਾ ਕਹਿੰਦਾ, ਸ਼ੁਭ ਕੁਲ ਜਨਮ, ਇੱਕ ਤੇ ਉਹਨਾਂ ਦਾ ਜਨਮ ਬਹੁਤ ਅੱਛੀ ਕੁਲ ਦੇ ਚ ਹੋਵੇਗਾ। ਸ਼ੁਭ ਕੁਲ ਜਨਮ ਸਰੂਪ ਤਨ, ਇੱਕ ਤਨ ਕਰਕੇ ਵੀ ਕਰੂਪ ਨਹੀਂ ਹੋਣਗੇ। ਸ਼ੁਭ ਕੁਲ ਜਨਮ ਸਰੂਪ ਤਨ ਭੂਪ ਭੋਗ ਆਪਤ, ਹਰ ਤਰ੍ਹਾਂ ਦੇ ਪਦਾਰਥ ਜੋ ਲੋੜਵੰਦੇ ਨੇ ਉਹਨਾਂ ਦੇ ਕੋਲ ਹੋਣਗੇ। ਹਰ ਤਰ੍ਹਾਂ ਦੇ ਜਿਹੜੇ ਦੁਨਿਆਵੀ ਰਸ ਨੇ ਉਹਨਾਂ ਕੋਲ ਕਮੀ ਨਹੀਂ ਹੋਵੇਗੀ। ਹਰ ਤਰ੍ਹਾਂ ਦੀ ਵਿਪਤਾ ਤੋਂ ਵੀ ਉਹ ਬਚੇ ਹੋਏ ਹੋਣਗੇ, ਬਚਦੇ ਰਹਿਣਗੇ। ਸ਼ੁਭ ਕੁਲ ਜਨਮ ਸਰੂਪ ਤਨ ਭੂਪ ਭੋਗ ਆਪਤ, ਪੰਡਤ ਦੇਹੀ ਅਰੋਗ ਪੁੰਨ ਧਰਮ ਜਾਨ ਫਲ ਸਤ। ਇਹ ਸੱਤ ਸੌਗਾਤਾਂ ਪੂਰਬਲੇ ਕਰਮ ਦੀ ਮੰਨ ਲੈਣੀਆਂ ਚਾਹੀਦੀਆਂ ਨੇ। ਪੰਡਤ ਵਿਦਵਾਨ ਹੋਵੇਗਾ, ਬੜਾ ਰੋਸ਼ਨ ਦਿਮਾਗ ਹੋਵੇਗਾ, ਦਾਰਸ਼ਨਿਕ ਚਿੰਤਕ ਫਿਲਾਸਫਰ ਹੋਵੇਗਾ, ਹਰ ਗੱਲ ਨੂੰ ਗਹਿਰਾਈ ਨਾਲ ਲਵੇਗਾ। ਪੰਡਤ ਦੇਹੀ ਅਰੋਗ, ਉਹਦੀ ਦੇਹੀ 'ਚ ਕੋਈ ਅਸਾਧ ਰੋਗ ਨਹੀਂ ਹੋਵੇਗਾ ਜਿਹੜਾ ਸਾਧਿਆ ਨਾ ਜਾ ਸਕੇ, ਜਿਹਦਾ ਇਲਾਜ ਨਹੀਂ ਹੈ। ਇਸ ਤਰ੍ਹਾਂ ਦਾ ਉਹਨੂੰ ਕੋਈ ਅਸਾਧ ਰੋਗ ਨਹੀਂ ਹੋਵੇਗਾ। ਪੰਡਤ ਦੇਹੀ ਅਰੋਗ ਪੁੰਨ ਧਰਮ ਜਾਨ ਫਲ ਸਤ। ਪੂਰਬਲੇ ਧਰਮ ਪੂਰਬਲੇ ਕਰਮ ਮੁਕਤੀ ਨਹੀਂ ਮਿਲੀ, ਸਹਿਜ ਤੱਕ ਨਹੀਂ ਪਹੁੰਚ ਸਕਿਆ, ਫਿਰ ਜਨਮ ਹੋਇਆ, ਇਹ ਸੱਤ ਚੀਜ਼ਾਂ ਤੇ ਉਸਦੇ ਕੋਲ ਹੋਣਗੀਆਂ। ਸ਼ੁਭ ਕੁਲ ਜਨਮ ਸਰੂਪ ਤਨ ਭੂਪ ਭੋਗ ਆਪਤ, ਪੰਡਤ ਦੇਹੀ ਅਰੋਗ ਪੁੰਨ ਧਰਮ ਜਾਨ ਫਲ ਸਤ। ਇਹ ਐਵੇਂ ਨਹੀਂ ਪ੍ਰਾਪਤ ਹੋਣੀਆਂ। ਕਵੀ ਸੰਤੋਖ ਸਿੰਘ ਜੀ ਨੇ ਤੇ ਲਿਖਿਆ, ਔਰੰਗਜ਼ੇਬ ਪਿਛਲੇ ਜਨਮ ਵਿੱਚ ਬੜਾ ਵੱਡਾ ਤਪੀਸ਼ਵਰ ਸੀ, ਦਾਨ ਬੜਾ ਕੀਤਾ ਸੀ, ਪਰ ਜਿਵੇਂ ਆਮ ਕਹਾਵਤ ਹੈ, ਤਪੋਂ ਰਾਜ ਤੇ ਰਾਜੋਂ ਨਰਕ। ਪਿਛਲੇ ਜਪ ਤਪ ਕਰਕੇ, ਕੁਝ ਸਾਧਨਾ ਕਰਕੇ, ਭਾਵੇਂ ਕੁਝ ਕਾਮਨਾ ਕਰਕੇ ਕੀਤੀ ਹੋਵੇ, ਤੋ ਕਾਮਨਾ ਹੁਣ ਪੂਰੀ ਹੋ ਰਹੀ ਹੈ। ਹੁਣ ਐਨੇ ਭੋਗ ਪਦਾਰਥ ਰਾਜ ਸਤਾ ਤੋ ਘਮੰਡ ਹੰਕਾਰ। ਤਪੋਂ ਰਾਜ ਰਾਜੋ ਨਰਕ, ਇਹ ਕਹਾਵਤ ਗਲਤ ਨਹੀਂ ਹੈ। ਦਾਨੰਗ ਪਰਾ ਪੁਰਬੇਣ ਭੁਜੰਤੇ ਮਹੀਪਤੇ, ਜੋ ਇਤਨਾ ਚੋਟੀ ਦਾ ਧਨਵਾਨ ਹੈ ਤੇ ਗਿਆਨਵਾਨ ਨਹੀਂ ਹੈ, ਇਹਦਾ ਪੂਰਬਲਾ ਦਾਨ ਹੀ ਹੈ, ਭਗਤੀ ਨਹੀਂ ਹੈ, ਜਪ ਤਪ ਨਹੀਂ ਹੈ। ਧਨਵਾਨ ਤੇ ਚੋਟੀ ਦਾ ਹੈ, ਗੁਣਵਾਨ ਨਹੀਂ ਹੈ। ਧਨਵਾਨ ਤੇ ਚੋਟੀ ਦਾ ਹੈ, ਬਾਕੀ ਕੋਈ ਰੱਬੀ ਗੁਣ ਨਹੀਂ ਨੇ। ਇਸ ਦਾ ਪੂਰਬਲਾ ਸਿਰਫ ਦਾਨ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ, ਦਾਨੰਗ ਪਰਾ ਪੂਰਬੇਣ ਭੁਜੰਤੇ ਮਹੀਪਤੇ, ਇਹ ਤੇ ਪੂਰਬਲਾ ਦਾਨ ਹੈ।
ਗਿਆਨ ਨਹੀਂ ਹੈ, ਇਹਦੇ ਕੋਲ ਜਪ ਤਪ ਨਹੀਂ ਹੈ, ਸਾਧਨਾ ਨਹੀਂ ਹੈ, ਕੋਈ ਪੂਰਬਲੀ ਹੁੰਦੀ ਤੇ ਖੇਡ ਬਣਦੀ, ਪਰ ਦਾਨ ਬੜਾ ਕੀਤਾ ਹੈ ਤਾਂ ਧਨਵਾਨ ਹੈ ਚੋਟੀ ਦਾ। ਸਾਰੇ ਵਸੀਲੇ ਬਣਦੇ ਗਏ, ਧਨ ਦਰਿਆ ਦੀ ਤਰ੍ਹਾਂ ਆਂਦਾ ਗਿਆ। ਇੱਕ ਮਨੁੱਖ ਖੂਨ ਪਸੀਨਾ ਸਾਰਾ ਦਿਨ ਇੱਕ ਕਰ ਲੈਂਦਾ, ਕਈ ਦਫਾ ਰੋਟੀ ਨਹੀਂ ਬਣਦੀ ਉਸਦੀ। ਕਈ ਕੋਟ ਘਾਲੇ ਥਕ ਪਾਏ, ਕਈ ਕੋਟ ਬੈਠਤ ਹੀ ਖਾਏ। ਅੱਖੀ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ, ਇਸ ਜ਼ਬਾਨ ਤੋਂ ਬਿਨਾਂ, ਇਹਨਾਂ ਕੰਨਾਂ ਤੋਂ ਬਿਨਾਂ ਸਿਰਫ ਅਸੀਂ ਧਿਆਨ ਅੰਤਰ ਕਰ ਸਕਦੇ ਹਾਂ। ਉਹ ਸਾਡੇ ਧਿਆਨ ਨੇ ਸੁਣਨਾ। ਇਹ ਦ੍ਰਿਸ਼ਟ ਅੰਦਰ ਨਹੀਂ ਜਾ ਸਕਦੀ, ਅੱਖਾਂ ਦੀ ਅੰਦਰ ਕੋਈ ਪਹੁੰਚ ਨਹੀਂ ਹੈ। ਤੇ ਜੇ ਕਿਸੇ ਸਰੀਰ ਦੀ ਚੀਰਾ ਫਾੜੀ ਕਰਕੇ ਅੰਦਰ ਝਾਤ ਵੀ ਮਾਰੀਏ, ਫਿਰ ਵੀ ਉੱਥੇ ਤੱਕ ਇਹ ਦ੍ਰਿਸ਼ਟ ਨਹੀਂ ਪਹੁੰਚੇਗੀ ਜਿੱਥੇ ਦਾ ਜ਼ਿਕਰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਰ ਰਹੇ ਨੇ। ਨਹੀਂ ਤੇ ਸਾਰੇ ਡਾਕਟਰ ਪਹੁੰਚ ਜਾਂਦੇ ਜਿਹੜੇ ਆਪਰੇਸ਼ਨ ਕਰਦੇ ਨੇ, ਜਿਹੜੇ ਬੜੇ ਬੜੇ ਸਰਜਨ ਨੇ, ਉਹ ਤੇ ਪਹੁੰਚ ਗਏ ਹੁੰਦੇ, ਉਹ ਤੇ ਰੋਜ਼ ਚੀਰਾ ਫਾੜੀ ਪਏ ਕਰਦੇ ਨੇ, ਉਹ ਤੇ ਕਦੋਂ ਦੇ ਦੇਖ ਲੈਂਦੇ। ਦ੍ਰਿਸ਼ਟ ਉੱਥੇ ਤੱਕ ਨਹੀਂ ਪਹੁੰਚਦੀ। ਉਸ ਅਨਾਹਦ ਨੂੰ ਇਹ ਕੰਨ ਨਹੀਂ ਸੁਣਦੇ ਔਰ ਉਸ ਮਹਾਰਸ ਨੂੰ ਇਹ ਜ਼ਬਾਨ ਨਹੀਂ ਮਾਣਦੀ, ਨਹੀਂ ਮਾਣ ਸਕਦੀ। ਉਸ ਮਹਾ ਸਰੂਪ ਨੂੰ ਇਹ ਹੱਥ ਨਹੀਂ ਪਕੜ ਸਕਦੇ, ਉਸ ਮਹਾ ਸੁਗੰਧ ਨੂੰ ਇਹ ਨਾਸਕਾ ਨਹੀਂ ਸੁੰਘ ਸਕਦੀ। ਐ ਮਨ, ਤੂੰ ਉਸ ਨੂੰ ਸੁਣ। ਤੂੰ ਕਿਵੇਂ ਸੁਣੇ? ਮਨ ਬਾਹਰ ਨਾ ਜਾਵੇ। ਤੂੰ ਇਹਦੇ ਵਾਸਤੇ ਕੀ ਕਰੀਏ? ਕਬੀਰ ਕਹਿੰਦੇ ਨੇ ਮੂੰਦ ਲਈਏ ਦਰਵਾਜ਼ੇ। ਆਪਾਂ ਇਹ ਦਰਵਾਜ਼ੇ ਹੀ ਬੰਦ ਕਰ ਦਿੱਤੇ ਨੇ। ਕਿ ਅੱਖਾਂ ਤੇ ਪੱਟੀ ਬੰਨ੍ਹ ਲਈਏ, ਕੰਨਾਂ ਦੇ ਜਰੋਈ ਪਾ ਲਈਏ ਤੇ ਜ਼ਬਾਨ ਨਾਲ ਮੌਨ ਧਾਰਨ ਕਰ ਲਿਆ, ਕੁਝ ਖਾਂਦੇ ਪੀਂਦੇ ਨਹੀਂ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਅੱਖਾਂ ਨਾਲ ਵੇਖਦਾ, ਪਰ ਜਿਸ ਵਕਤ ਮੈਂ ਧਿਆਨ ਸਾਧਨਾ 'ਤੇ ਬੈਠਦਾ, ਇਹਨਾਂ ਅੱਖਾਂ ਦੇ ਰਾਹੀਂ ਆਪਣੇ ਧਿਆਨ ਨੂੰ ਬਾਹਰ ਨਹੀਂ ਜਾਣ ਦਿੰਦਾ। ਇਹਨਾਂ ਕੰਨਾਂ ਰਾਹੀਂ ਵੀ, ਇਸ ਖਲੜੀ ਰਾਹੀਂ ਵੀ, ਇਸ ਰਸਨਾ ਰਾਹੀਂ ਵੀ। ਜ਼ਬਾਨ ਜਪ ਰਹੀ ਏ ਵਾਹਿਗੁਰੂ ਵਾਹਿਗੁਰੂ, ਕੰਨ ਸੁਣ ਰਹੇ ਨੇ, ਇਹ ਤੇ ਇੱਕ ਪਹਿਲੀ ਸਟੇਜ ਹੈ। ਇਹਦੇ ਨਾਲ ਇਹਨਾਂ ਦੁਆਰਾਂ ਨੂੰ ਬੰਦ ਕਰਨਾ ਹੈ, ਥੋੜਾ ਜਿਹਾ ਧਿਆਨ ਨੂੰ ਇਹਨਾਂ ਦਰਵਾਜ਼ਿਆਂ ਤੱਕ ਲੈ ਆਉਣਾ ਹੈ। ਇਤਨਾ ਲਿਆਉਣ ਦੇ ਕੋਈ ਸਫਲ ਹੋ ਜਾਏ, ਅੱਗੇ ਪ੍ਰਮਾਤਮਾ ਆਪ ਖੇਡ ਬਣਾਉਂਦਾ, ਆਪ ਖੇਡ ਬਣਾਉਂਦਾ। ਉਹ ਮਨੁੱਖ ਦੇ ਵੱਸ ਦੀ ਖੇਡ ਨਹੀਂ ਹੈ, ਨਹੀਂ।